ਅਰੇ ਆ ਜਿਹੜਾ ਐਮਪੀਡੀ ਜੀ ਨੇ ਟਿਕਟ ਲਈ ਆ ਇਹ 5 ਸਾਲ ਐਮਐਲਏ ਰਿਆ ਰਿਕਾਰਡ ਕਢਵਾ ਕੇ ਦੇਖ ਲੋ ਇੱਕ ਵਾਰੀ ਵੀ ਅਸੈਂਬਲੀ ਚ ਖੜਾ ਹੋ ਕੇ ਬਸੇ ਪਖਾਣਾ ਲਈ ਬੋਲਿਆ ਪੰਜਾਬ ਚ ਉਹਨਾਂ ਨੂੰ ਹੌਲੀ ਹੌਲੀ ਸਮਝ ਆ ਰਹੀ ਆ ਜਿਹਨੇ 2000 ਮੀਤਵਾਰ ਦਿੱਤੇ ਸੀ ਉਹਨਾਂ ਨੂੰ ਕੋਈ ਕਿਤੇ ਵੜਨ ਦਿੰਦਾ ਨਹੀਂ ਲੋਕ ਵਿਰੋਧ ਕਰ ਰਹੇ ਆ ਉਹਨਾਂ ਦਾ ਅੱਜ ਇਹ ਬਿੱਟੂ ਵੀ ਕਿਨ ਲਏ ਅਣਤ ਭਾਜਪਾ ਦੇ ਵਿੱਚ ਉਹ ਕਿਉਂ ਵੇ ਨੇ ਅਰੇ ਉਹ ਬਈ ਨੂੰ ਅਦਾ ਮਿੱਟੂ ਤੋਂ ਬਈ ਉਹਦਾ ਜਵਾਬ ਨਾ ਫਿਰ ਤੋਂ ਕਿਉਂ ਪੁੱਛ ਰਹੇ ਹੋ ਪਰ ਜਿਹੜੇ ਲੋਕ ਪਾਰਟੀਆਂ ਛੱਡਦੇ ਆ ਮੈਂ ਸਿਦਾਰਥਿਕ ਤੌਰ ਤੇ ਇਹ ਕਹਿਣਾ ਚਾਹਣਾ ਕਿ ਉਹ ਕੋਈ ਚੰਗਾ ਕੰਮ ਨਹੀਂ ਕਰਦੇ ਖਰਾਬ ਕੰਮ ਕਰਦੇ ਕਿਉਂਕਿ ਮੈਂ ਕਿਉਂਕਿ ਖੰਕੜਾ ਸੀਜ਼ਨ ਚੱਲ ਰਿਹਾ ਕੰਕ ਮੰਡੀਆਂ 'ਚ ਆ ਰਹੀ ਆ ਖਰੀਦੀ ਹੋ ਰਹੀ ਆ ਉਹਦੀ ਹਰ ਚੀਜ਼ ਦੇਖਣ ਲਈ ਆਪਣੇ ਪਾਰਲੀਮੈਂਟ ਦੇ ਸਾਰੀਆਂ ਮੰਡੀਆਂ ਦਾ ਮੈਂ ਦੌਰਾ ਕਰ ਰਿਹਾ ਜਾ ਰਿਹਾ। ਔਰ ਉਥੇ ਅੱਜ ਦਾ ਮੀਂਹ ਪਿਆ ਗਿਆ। ਵੈਸੇ ਢੇਰੀਆਂ ਤੇ ਵੀ ਜਾਂਦੇ ਸੀ ਪਰ ਢੇਰੀ ਤੋਂ ਹੁਣ ਉਹ ਵਰਪਾਲ ਚੱਕਾਂਗੇ ਤੇ ਮੇਰੇ ਖਲ ਠੀਕ ਨਹੀਂ ਰਹੂਗਾ। ਲੇਕਿਨ ਮਕਸਦ ਇਹ ਸੀ ਕਿ ਜ਼ਿਮੀਦਾਰ ਜਿਹੜੇ ਆਏ ਆ ਉਹਨਾਂ ਨਾਲ ਗੱਲ ਕਰਾਂਗੇ। ਆਰਤੀਆਂ ਨਾਲ ਗੱਲ ਕਰਾਂਗੇ। ਮਜ਼ਦੂਰ ਜਿਹੜੇ ਨੇ ਅਕਾਊਂਟੈਂਟ ਨੇ ਸਾਰਿਆਂ ਨਾਲ ਗੱਲ ਕਰਾਂਗੇ ਔਰ ਜਾਣਾਂਗੇ ਕਿ ਕਿਵੇਂ ਕੀ ਹਾਲਤ ਚੱਲ ਰਹੀ ਹੈ ਕਿਵੇਂ ਕੰਮ ਚੱਲ ਰਿਹਾ ਠੀਕ ਹੈ ਜੀ ਔਰ ਇੱਥੇ ਜਿਹੜੀ ਮੀਟਿੰਗ ਕੀਤੀ ਆ ਆਰਤੀਆਂ ਨੇ ਅਕਾਊਂਟੈਂਟ ਨੇ ਟਰੈਲਰ ਵਾਲੇ ਆਏ ਹੋਏ ਆ ਔਰ ਸਾਰੇ ਲੋਕ ਸਮਰਾਲਾ ਦੇ ਆ ਇਸ ਕੰਪਲੈਕਸ ਦੇ ਲੋਕ ਆਏ ਹੋਏ ਆ ਔਰ ਤੁਸੀਂ ਸਾਰਿਆਂ ਦੇ ਭਾਸ਼ਣ ਨਹੀਂ ਸੁਣ ਲਿਆ ਮੈਂ ਤਾਂ ਹਮੇਸ਼ਾ ਕਿਸਾਨਾਂ ਦੇ ਆੜਤੀਆਂ ਦੇ ਸੈਲਰ ਵਾਲਿਆਂ ਦੇ ਪੱਖ ਚ ਕੰਮ ਕੀਤਾ ਬੋਲਿਆਂ ਵੀ ਔਰ ਇਹਨਾਂ ਦਾ ਹਰ ਸੰਭਵ ਕੰਮ ਮੈਂ ਕਰਾ ਕੇ ਦਿੱਤਾ ਅਸੰਭਵ ਵੀ ਕਰਾਤਾ ਐ ਫਰਕ ਐ ਅਸੰਭਵ ਕੰਮ ਸੀ ਉਹ ਵੀ ਕਰਾਤਾ ਕਿਉਂ ਜੀ ਜੀ ਤੇ ਮੈਂ ਬੇਨਤੀ ਕੀਤੀ ਐ ਸਾਰਿਆਂ ਨੂੰ ਕਿ ਭਾਈ ਮੇਰੇ ਪਿਛਲੇ ਰਿਕਾਰਡ ਨੂੰ ਦੇਖਦੇ ਹੋਏ ਪਾਰਲੀਮੈਂਟ ਦੇ ਵੀ ਔਰ ਜਿਹੜੇ ਤੁਹਾਡੇ ਕੰਮ ਕਰਾਏ ਆ ਔਰ ਜਿਹੜਾ ਸਟੈਂਡ ਮੈਂ ਪਾਰਲੀਮੈਂਟ 'ਚ ਤੁਹਾਡੇ ਲਈ ਰੱਖਿਆ ਹੱਥ ਜੋੜ ਕੇ ਬੇਨਤੀ ਕੀਤੀ ਆ ਤੇ ਸਭ ਜਗ੍ਹਾ ਮੇਰੇ ਲਈ ਇਸ ਗੱਲ ਨੂੰ ਪਹੁੰਚਾਓ ਕਿ ਡਾਕਟਰਾਂ ਨਾਲ ਮਿਲੋ ਤੁਹਾਨੂੰ 12 MP ਬਣਾਓ ਔਰ ਉਹਨੂੰ ਪਾਰ ਲਿਖੋ ਜੀ ਜੀ ਡਾਕਟਰ ਸਾਹਿਬ ਜਿਵੇਂ ਵਿਰੋਧੀ ਪਾਰਟੀਆਂ ਨੇ ਸ਼੍ਰੋਮਣੀ ਕਾਲੇ ਪੱਗ ਦੀ ਗੱਲ ਕਰ ਲਈ ਆਪ ਪਾਰਟੀ ਉਹ ਕਹਿੰਦੇ ਬਈ ਨੇ ਤੁਸੀਂ ਮੌਜੂਦਾ 2019 ਤੋਂ 2024 ਦਾ MP ਰਹੇ ਹੋ ਪਰ ਤੁਸੀਂ ਗਾਇਬ ਰਹੇ ਹੋ ਹਲਕੇ ਦੇ ਕੀ ਕਹਿਣਾ ਚਾਹੁੰਦੇ ਦੇਖੋ ਉਹਨਾਂ ਨੂੰ ਕੋਈ ਹੋਰ ਨਾ ਕੋਈ ਮੁੱਦਾ ਨਹੀਂ ਹੈਗਾ ਆ ਹਲਕਾ ਇੰਚਾਰਜ ਖੜੇ ਕਿਉਂ ਭਾਈ ਕੋਈ ਪਿੰਡ ਨਹੀਂ ਬਚਿਆ ਜਿੱਥੇ ਮੈਂ ਗਿਆ ਨਹੀਂ ਬਿਲਕੁਲ ਉਹ ਗੱਲ ਤਾਂ ਕਰਨ ਸਾਹਮਣੇ ਐਵੇਂ ਹੀ ਗੱਲ ਕਰੀ ਜਾਂਦੇ ਆ ਦੇਖੋ ਮੈਂ ਜਿੰਨਾ ਵੀ ਪਾਰਲੀਮੈਂਟ ਅਟੈਂਡ ਕਰਕੇ ਔਰ ਕਰੋਨਾ ਦਾ ਪੀਰੀਅਡ ਛੱਡ ਕੇ ਮੈਂ ਜਿੰਨੇ ਮੈਕਸਿਮ ਜਗ੍ਹਾ ਜਾ ਸਕਦਾ ਨਹੀਂ ਉਹੋਨੀ ਜਗ੍ਹਾ ਗਿਆ ਇਹ ਉਹਨਾਂ ਦਾ ਕਿਉਂਕਿ ਮੇਰੇ ਖਿਲਾਫ ਕੋਈ ਮੁੱਦਾ ਨਹੀਂ ਆ ਕਿਉਂ ਜੀ ਕੋਈ ਮੁੱਦਾ ਨਹੀਂ ਆ ਤੇ ਕਹਿੰਦੇ ਅਰੇ ਕਿਉਂ ਨਹੀਂ ਆਇਆ ਆ ਖੜੇ ਹੱਥੋਂ ਜੀ ਤੁਸੀਂ ਦੱਸੋ 2 ਸਾਲ ਤੁਸੀਂ ਤੁਸੀਂ ਸੋਨਾਲੇ ਵਿਧਾਨ ਸਭਾ ਹਲਕੇ ਨੂੰ ਪੂਰਾ ਟਾਈਮ ਕੋਈ ਪਿੰਡ ਨਹੀਂ ਛੱਡਿਆ ਕਿਹੜੀਆਂ ਗੱਲਾਂ ਕਰਦੇ ਆ ਜੋ ਮਨਜੀ ਕਹੀ ਜਾਣ ਫੇ ਆਪੋਜੀਸ਼ਨ ਵਾਲੇ ਆ ਉਹਨਾਂ ਨੇ ਮੇਰੇ ਖਿਲਾਫ ਪੁੱਛ ਤਾਂ ਕਹਿਣਾ ਹੀ ਆ ਹੋਰ ਤਾਂ ਕੋਈ ਗੱਲ ਹੈ ਨਹੀਂ ਆ ਕੋਈ ਜਗ੍ਹਾ ਨਹੀਂ ਛੱਡੀ ਸ਼ਾਇਦ ਹੀ ਕੋਈ ਪਿੰਡ ਬਚ ਗਿਆ ਹੋਊਗਾ ਜੋ ਕੋਈ ਮੁਹੱਲਾ ਬਚ ਗਿਆ ਉਹ ਜਿੱਥੇ ਮੈਂ ਨਾ ਪਹੁੰਚਿਆ ਹੋਊਗਾ ਐਮਪੀ ਲੈਡ ਮੇਰੇ ਕੋਲ 18 ਕਰੋੜ ਸੀ 18 ਦਾ 18 ਮੰਡਿਆ ਔਰ ਜਿੰਨੇ ਮਸਲੇ ਜੇ ਹਲਕੇ ਦੇ ਮੇਰੇ ਨੋਟਿਸ ਆਏ ਅੱਜ ਤੇ ਸਭ ਤੋਂ ਪਹਿਲਾਂ ਜਿਹੜਾ ਆ ਸੰਭਾਲੇ ਵਾਲਾ ਜਿਹੜਾ ਆ ਪੂਰਾ ਮੈਂ ਪਰਵਾਅ ਕੇ ਦਿੱਤਾ ਕਿ ਉਹ ਜੀ ਮੈਂ ਪਰਵਾਅ ਕੇ ਦਿੱਤਾ ਔਰ ਹੋਰ ਕਈ ਚੀਜ਼ਾਂ ਟ੍ਰੇਨਾਂ ਕੋਈ ਰੁਕਵਾਈਆਂ ਆਂ ਖਰਾ ਉਹ ਕਰਾ ਮੈਂ ਤੇ ਇਨਾ ਕੁਛ ਕਰਾਇਆ ਅਰੇ ਆ ਜਿਹੜਾ ਐਮਪੀ ਦੀ ਜੀ ਨੇ ਟਿਕਟ ਲਈ ਆ ਇਹ 5 ਸਾਲ ਐਮਐਲਏ ਰਿਆ ਰਿਕਾਰਡ ਕਢਵਾ ਕੇ ਦੇਖ ਲੋ ਇੱਕ ਵਾਰੀ ਵੀ ਅਸੈਂਬਲੀ ਚ ਖੜਾ ਹੋ ਕੇ ਬਸੀ ਪਠਾਨਾ ਲਈ ਬੋਲਿਆ ਸੱਚਾ ਜੀ ਇੱਕ ਵਾਰੀ ਚੌਥੀ ਪਾਰਟੀ ਆ ਤਲ ਬਦਲੂਆ ਤੇ ਇਹਨਾਂ ਦੇ ਤਾਂ ਹੋਰ ਕੋਈ ਗੱਲ ਨਹੀਂ ਆ ਆਇਆ ਨਹੀਂ ਉਹਦੇ ਬਸ ਹੀ ਪਠਾਣਾ ਹਲਕੇ 80 ਨੱਬਾ ਪਿੰਡਾਂ 'ਚ ਮੈਂ ਉੱਥੇ ਗਿਆ ਹੋਇਆ ਮੇਰੇ ਸਾਹਮਣੇ ਗੱਲ ਕਰਨ ਨਾ ਪਿੱਠ ਪਿੱਛੇ ਦਾ ਤੁਸੀਂ ਕੁਝ ਵੀ ਕਹੀ ਜਾਓਗੇ ਅਖਾਲੀ ਸਦੋਂ ਵਾਲੋ ਇਹ ਨਹੀਂ ਕਿਹਾ ਜਾਂਦਾ ਵਾ ਜਿਹੜੇ ਜੀਪੀ ਨੇ ਉਹਨਾਂ ਦਾ ਥੋੜਾ ਜਿਹਾ ਸਮਝੌਤਾ ਵਾ ਆਮ ਆਦੀ ਪਾਰਟੀ ਦੇ ਨਾਲ ਰਸਦਾ ਉਹ ਤਾਂ ਅਗਰ ਵੀ ਹੈ ਅਰੇ ਸਾਡੇ ਨਾਲ ਉਹਨਾਂ ਦਾ ਕੀ ਸਮਝੌਤਾ ਹੈਗਾ ਅਸੀਂ ਤਾਂ ਆਮ ਆਜ਼ਮੀ ਪਾਰਟੀ ਦੇ ਇੱਕੀ ਉਹ ਮੈਂ ਪਛੜਨੀ ਦੁੱਤਾ ਕਿਹੜਾ ਸਮਝੌਤਾ ਜੀ ਸਾਡਾ ਅਸਿਸ ਪੰਜਾਬ ਚ ਬਿਲਕੁਲ ਸਮਝੌਤਾ ਨਹੀਂ ਕੀਤਾ ਹੈਗਾ ਉਹਦੇ ਕੁਝ ਕਾਰਨ ਸੀ ਨਹੀਂ ਸਮਝੌਤਾ ਕੀਤਾ ਕਿਉਂਕਿ ਅਸੀਂ ਇਹਨਾਂ ਦਾ ਰਾਜ ਆ ਅਸੀਂ ਮੇਨ اپੋਜੀਸ਼ਨ ਪਾਰਟੀ ਆ ਅਸੀਂ ਤਿਆਰ ਨਹੀਂ ਸੀ ਕਿ ਇਹਨਾਂ ਨਾਲ ਸਮਝੌਤਾ ਕੀਤਾ ਬੀਜੇ ਵੀਰੋਤੀ ਕਹਿੰਦੇ ਨੇ ਕਿ ਉਹਦੇ ਬਤੇ ਜੋ ਨੇਤਾ ਨਹੀਂ 400 ਬਾਰ ਦਾ ਵਾਦਾ ਕਰਦੇ ਨੇ ਦਾਵਾ ਤੇ ਉਮੀਦਵਾਰ ਅਜੇ ਤੱਕ ਆ ਨਹੀਂ ਗਏ ਐ ਹੈਗਾ ਦੇਖੋ ਪੰਜਾਬ ਚ ਉਹਨਾਂ ਨੂੰ ਹੌਲੀ ਹੌਲੀ ਸਮਝ ਆ ਰਹੀ ਹੈ ਜਿਹੜੇ 2000 ਉਮੀਦਵਾਰ ਦਿੱਤੇ ਸੀ ਉਹਨਾਂ ਨੂੰ ਕੋਈ ਕਿਤੇ ਵੜਨ ਦਿੰਦਾ ਨਹੀਂ ਹੈਗਾ ਲੋਖ ਵਿਰੋਧ ਕਰ ਰਿਹਾ ਉਹਨਾਂ ਦਾ ਉਹ ਬੀਜੇਪੀ ਦੀ ਔਰ ਮੋਦੀ ਜੀ ਦੀ ਜਿਹੜੀਆਂ ਨੀਤੀਆਂ ਸੀ 10 ਸਾਲ ਦੀਆਂ ਉਹਨਾਂ ਦਾ ਵਿਰੋਧ ਹੋ ਰਿਹਾ ਫੀਲਡ ਵਿੱਚ ਇਸ ਕਰਕੇ ਐਸ ਹਲਕੇ 'ਚ ਉਹਨਾਂ ਨੂੰ ਤਕਲੀਫ ਹੋ ਰਹੀ ਆਮ ਪਾਰਟੀ ਕੋਲ ਜਿਹੜਾ ਉਮੀਦਵਾਰ ਸੀ ਆ ਸਾਡੇ ਵਾਲਾ ਇੱਕ ਬੰਦਾ ਪੱਟ ਕੇ ਲੈ ਗਏ ਅਰੇ ਆਪਣਾ ਬੰਦਾ ਇਸ ਤੱਕ ਕਹਿੰਦੇ ਸੀ ਜਿਹਨੇ ਸਾਡੇ ਤੱਪੜ ਪਿਛਾਉਣ ਵਾਲੇ ਉਹਨਾਂ ਨੂੰ ਟਿਕਟ ਤੇ ਆ ਕੇ ਰਾਂਗੇ ਤੱਪੜ ਪਿਛਾਉਣ ਆ ਰਹੇ ਉਹਨਾਂ ਨੂੰ ਟਿਕਟ ਨਹੀਂ ਦਿੱਤੀ ਅਨਜੀਤ ਬਿੱਟੂ ਵੀ ਜਿਹਨੇ ਲੋਦੇ ਆਣ ਤੋਂ ਭਾਜਪਾ ਦੇ ਵਿੱਚ ਉਹ ਕਿਉਂ ਗਏ ਨੇ ਅਰੇ ਉਹ ਭਾਈ ਨੂੰ ਕਹਦਾ ਬਿੱਟੂ ਤੋਂ ਭਾਈ ਉਹਦਾ ਜਵਾਬ ਲੋ ਫਿਰ ਤੋਂ ਕਿਉਂ ਪੁੱਛ ਰਹੇ ਕਾਂਗਰਸ ਤੋਂ ਸੰਤੁਸ਼ਟ ਨਹੀਂ ਸੀ ਤਾਂ ਕਰਕੇ ਮੈਂ ਕਿਵੇਂ ਕਹਿ ਸਕਦਾ ਯਾਰ ਇਹ ਤਾਂ ਉਹਨਾਂ ਦਾ ਸਵਾਲ ਆ ਮੈਂ ਕਿਵੇਂ ਕਹਿ ਸਕਦਾ ਪਰ ਜਿਹੜੇ ਲੋਕ ਪਾਰਟੀਆਂ ਛੱਡਦੇ ਆ ਮੈਂ ਸਿਧਾਂਤਕ ਤੌਰ ਤੇ ਇਹ ਕਹਿਣਾ ਚਾਹੁੰਦਾ ਕਿ ਉਹ ਕੋਈ ਚੰਗਾ ਕੰਮ ਨਹੀਂ ਕਰਦੇ ਖਰਾਬ ਕੰਮ ਕਰਦੇ ਚਾਰ ਵਾਰ ਜੇਤੂ ਬਿਤਾਇਆ ਗਦੇ ਮਨੀ ਸਿੰਘ ਢਿੱਲੋਂ ਤੋਂ ਅੱਜ ਨਾਲ ਚੋਣ ਪ੍ਰਚਾਰ ਤੋਂ ਉਹਨਾਂ ਕੋਈ ਪਰਿਵਾਰ ਵਿੱਚ ਦੇਖਣ ਨੂੰ ਮਿਲ ਰਿਹਾ ਕਿਉਂ ਫੜ ਹੋਈ ਬੀ ਕਾਂਗਰਸ ਅਰੇ ਨਹੀਂ ਭਾਈ ਤੂੰ ਤਾਂ ਤੈਨੂੰ ਸਾਰਾ ਹੀ ਦੋਫੜ ਲੱਗਦਾ ਹੈਗਾ ਆ ਪੱਪੀ ਕੌਣ ਆ ਆ ਕੌਣ ਆ ਪੱਪੀ ਖੜਾ ਕੌਣ ਆ ਜੀ ਹੈ ਕਾਂਗਰਸ ਪਾਰਟੀ ਕੌਣ ਆ ਇੱਕ ਮੋਟਾ ਜੀ ਸਾਰੀ ਇੱਕ ਬਰ ਗੱਲ ਕਰ ਇਹ ਢਿੱਲੋਂ ਪਰਿਵਾਰੀਆਂ ਭਾਈ ਦੱਸ ਦੇ ਤੂੰ ਬਿਲਕੁਲ ਜੀ ਬਿਲਕੁਲ ਮੈਂ ਢਿੱਲੋਂ ਪਰਿਵਾਰੀਆਂ ਨੂੰ ਮੈਂ ਮਿਲ ਕੇ ਆਇਆ ਉਹਨਾਂ ਦੀ ਕਾਂਗਰਸ ਪਾਰਟੀ ਇੱਕ ਮੋਟਾ ਜੀ ਬਣਾਈ ਸੀ ਉਹਨਾਂ ਦੇ ਗ੍ਰੈਂਡਸਨ ਔਰ ਇਹ ਪੱਪੀ ਜੀ ਦੀ ਪੱਪੀ ਜੀ ਦੀ ਡਿਊਟੀ ਲਈ ਇਹਨਾਂ ਕਿ ਨਹੀਂ ਪਤਾ ਇਹਨਾਂ ਸਾਡੇ ਕਰਦੇ ਕਿਹੜੇ ਮੁੱਦਿਆਂ ਲੈ ਕੇ ਲੋਕਾਂ ਨੇ ਕਿਹਾ ਦੀ ਬੱਚਾ ਮੈਂ ਆਪਣੀ ਪਿਛਲੀ ਜਿਹੜੀ ਪਾਰਲੀਮੈਂਟ ਦੀ ਪਰਫਾਰਮੈਂਸ ਆ ਇਕਲੀ ਔਰ ਜੋ ਮੈਂ ਕੰਮ ਕਰਾਇਆ ਜੋ ਮੈਂ ਉਸੇ ਬੋਲੇ ਆ ਸਾਰੇ ਪਾਰਲੀਮੈਂਟ ਦਾ ਪੰਜਾਬ ਦੇ ਮੁੱਦੇ ਕਿਸਾਨਾਂ ਦੇ ਮੁੱਦੇ ਹਰ ਆਦਮੀ ਦਾ ਆੜਤੀਆਂ ਦਾ ਮੁੱਦਾ ਚਾਹੇ ਇੰਡਸਟਰੀ ਦਾ ਮੁੱਦਾ ਸੀ ਮੈਂ ਔਰ ਰੇਲਵੇ ਨੈਸ਼ਨਲ ਹਾਈਵੇ ਕੋਈ ਮੇਰੇ ਖਾਲ ਮੁੱਦਾ ਨਹੀਂ ਆ ਜਿਹੜਾ ਮੈਂ ਪਾਰਲੀਮੈਂਟ ਚੱਕਿਆ ਨਹੀਂ और मैं कोशिश की थी कि ज्यादा तो ज्यादा इतने काम कराना पर अपोजिशन एलपी थी एक लिमिटेशन भी और रही थी अवधि एक सीमा रहनी है फिर भी बहुत सारे काम मैं करवाने में कामयाब हुआ और अगली बार साडी हो सरकार बन रही है कोई काम नहीं छटा के सारे काम करा दती